ਇਹ ਜਿਹੜੀ ਮੱਛੀ ਹੈ ਜੀ, ਇਹਦੀ ਬਹੁਤ ਜ਼ਿਆਦਾ ਡਿਮਾਂਡ ਹੈ। ਇਹ ਤਾਂ ਇੰਨੀਆਂ ਪਾਰਟੀਆਂ ਜੀ, 10-10 ਫੋਨ ਰੋਜ਼ ਦੇ ਆਉਂਦੇ ਆ ਜੀ। 2.5 ਕੁ ਕਿੱਲੇ ਜ਼ਮੀਨ ਹੈ ਜੀ, 2 ਏਕੜ ਦੇ ਵਿੱਚ ਪਾਣੀ ਹੈਗਾ ਜੀ। ਮੰਨ ਲਓ ਜੀ, ਜੇ ਅਸੀਂ ਹੁਣ ਸਾਰਾ ਕੰਮ ਸਾਡਾ ਦੇਖ ਗਏ, ਸਾਨੂੰ ਇਨਕਮ ਸਾਲ ਦੀ ਹੈਗੀ ਹੈ ਜੀ 25-30 ਲੱਖ ਰੁਪਏ ਦੀ। ਕੁੱਲ ਘਰੇ ਸੰਦ ਹੈ ਜੀ, ਟਰੈਕਟਰ ਹੈ, ਕਮੈਨਾ, ਸਾਰਾ ਕੁਝ ਹੈ। ਇਹ ਸਨ 97 ਚੋਂ ਮੱਛੀ ਫਾਰਮ ਲਾਇਆ ਜੀ। ਉਦੋਂ ਬਾਅਦ ਇਹ ਸੋਚਿਆ ਜਿਹੜੀ ਮੱਛੀ ਨੂੰ ਫੀਡ ਪੈਂਦੀ ਹੈ ਜੀ, ਉਹ ਬਹੁਤ ਮਹਿੰਗੀ ਹੈ ਜੀ, ਇਹਦੇ ਵਿੱਚ ਪਾਉਣੀ ਬਹੁਤ ਔਖੀ ਹੈ ਜੀ ਫਾਰਮ ਦੇ ਵਿੱਚ ਫੀਡ। ਐਂ ਜਦੋਂ ਆਪਾਂ 1500 ਦਾ ਗੱਟਾ ਸਿੱਟਣਾ ਬਹੁਤ ਔਖਾ। ਬਸ ਉਹ ਪਰਮਾਤਮਾ ਉਹਨੂੰ ਦਿਮਾਗ 'ਚ ਸੋਚਿਆ ਵੀ ਇਹਦੇ ਵਿੱਚ ਫੀਡ ਪੈਸਿਆਂ ਦੀ ਨਾ ਪਾਈ ਜਾਵੇ, ਕੋਈ ਫ੍ਰੀ 'ਚ ਪਾਈ ਜਾਵੇ। ਬਸ ਕੁਦਰਤੀ ਦਿਮਾਗ 'ਚ ਗੱਲ ਆ ਗਈ ਜੀ ਵੀ ਜਿਹੜੀ ਮੁਰਗੀ ਹੈ, ਵੀ ਮੁਰਗੀ ਫਾਰਮ ਬਣਾ ਲੈਂਦੇ ਹਾਂ। ਉਹਦੀਆਂ ਪਿੱਠਾਂ ਜਿਹੜੀਆਂ, ਇੰਨਾ ਕੁ ਪਤਾ ਸੀਗਾ ਵੀ ਇਹਨੂੰ 60 ਕੁ ਕਿਲੋ ਬਿੱਠ ਚਾਹੀਦੀ ਹੈ ਜੀ। ਉਹ ਫਿਰ ਇਹ ਗੱਲ ਪੁੱਛੀ ਜੀ ਤਪੇ ਟਿੰਕੂ ਪੋਲਟਰੀ ਫਾਰਮ ਵਾਲੇ ਜੀ, ਉਹਨਾਂ ਨੂੰ ਪੁੱਛੀ ਵੀ 60 ਕਿਲੋ ਕਿੰਨੀ ਮੁਰਗੀ ਬਿੱਠ ਦਊਗੀ ਜੀ। ਉਹਨਾਂ ਨੇ ਫਿਰ ਦੱਸਿਆ ਜੀ 1000 1100 ਦੇ ਕਰੀਬ ਬਣਾਓ। ਉਹ ਐਸਾ ਪ੍ਰਮਾਤਮਾ ਦੀ ਕਿਰਪਾ ਨਾਲ ਬਣੇ ਜੀ। ਤੇ ਨਾ ਤਾਂ 10 ਸਾਲਾਂ ਤੋਂ ਉਹਨੂੰ ਮੁਰਗੀ ਨੂੰ ਤਾਂ ਫੀਡ ਪਾਉਣੀ ਪਾਉਣੀ ਹੈ ਜੀ ਚਲੋ, ਤੇ ਜਾਣੀ ਮੱਛੀ ਫਾਰਮ ਦੇ ਵਿੱਚ ਕੋਈ ਫੀਡ ਨਹੀਂ ਪਾਈ, ਕੋਈ ਕਿਤੇ ਆਕਸੀਜਨ ਨਹੀਂ ਘਟੀ, ਪੂਰੀ ਵਧੀਆ ਮੱਛੀ ਪਲ ਰਹੀ ਹੈ ਜੀ। ਮਤਲਬ ਇਹਦੀ ਜਿਹੜੀ ਬਿੱਠ ਹੈ ਉਹ ਤਾਂ ਮੱਛੀ ਖਾਂਦੀ ਹੈ ਜੀ। ਜਿਹੜਾ ਮੱਛੀ ਦਾ ਮਤਲਬ ਗਾਹਾਂ ਬਿੱਠ ਹੈ, ਉਹ ਇਹਦਾ ਧਰਤੀ ਦੇ ਥੱਲੇ ਹੁੰਦਾ ਜੀ, ਥੱਲਿਓਂ ਪਾਣੀ ਸਾਡਾ ਨਿਕਲਦਾ ਕਰਿਆ ਵਾ ਅੰਡਰਗਰਾਉਂਡ ਪਾਈਪ ਲਾਈਨ ਪਾ ਕੇ, ਉਹ ਥੱਲਿਓਂ ਉਹ ਸਾਰਾ ਖੇਤਾਂ ਨੂੰ ਪਾਣੀ ਲੱਗਦਾ ਜੀ। ਉਦੋਂ ਜੀ 9 ਕਿੱਲੇ ਜ਼ਮੀਨ ਨੂੰ ਲਾਉਣੇ ਆ ਜੀ, ਉਹ 9 ਕਿੱਲਿਆਂ ਦਾ ਝਾੜ ਵੱਖਰਾ ਰਹਿੰਦਾ ਜੀ, ਝੋਨੇ ਦਾ ਵੀ ਕਣਕ ਦਾ ਵੀ। ਕੰਡਾ ਕਰਾ ਕੇ ਲਾਉਂਦੇ ਆ ਜਦੋਂ 2 ਕੁਆਂਟਲ ਵਾਂਗੂ ਦਾ ਝੋਨਾ ਵੱਧਦਾ ਜੀ, ਕੁਆਂਟਲ ਕਣਕ ਵੱਧਦੀ ਹੈ ਜੀ ਦੂਜੇ ਝਾੜ ਸਾਡੇ ਖੇਤ ਦੇ ਨਾਲ। ਮੰਨ ਲਓ ਯੂਰੀਆ ਜੇ 3 ਬੋਰੀਆਂ ਪਾਉਣੇ ਆ, ਉੱਥੇ 2.5 ਬੋਰੀਆਂ ਨਾਲ ਹੀ ਸਰ ਜਾਂਦਾ ਜੀ, ਢਾਈ ਸਵਾ ਦੋ, ਉਹ ਵੀ ਫਰਕ ਪਾਉਂਦਾ ਇਹ। ਇਹ ਜਿਹੜੀ ਮੱਛੀ ਹੈ ਜੀ, ਇਹਦੀ ਬਹੁਤ ਜ਼ਿਆਦਾ ਡਿਮਾਂਡ ਹੈ। ਇਹ ਤਾਂ ਇੰਨੀਆਂ ਪਾਰਟੀਆਂ ਜੀ, 10-10 ਫੋਨ ਰੋਜ਼ ਦੇ ਆਉਂਦੇ ਆ ਜੀ। ਜਦੋਂ ਵੀ ਸਾਨੂੰ ਜ਼ਰੂਰਤ ਹੁੰਦੀ ਹੈ ਉਦੋਂ ਹੀ ਕਹਿ ਦਿੰਦੇ ਆ, ਤੇ ਤੜਕੇ ਆਉਂਦੇ ਆ ਜੀ ਸੁਬਾਹ 8-10 ਕੁਇੰਟਲ ਜਦੋਂ ਕਢਾਉਣੀ ਆ, ਮਹੀਨੇ ਬਾਅਦ ਕਢਾਉਣੇ ਆ ਜੀ ਅਸੀਂ, ਉਹਦੀ ਉਹਨੇ ਲੈ ਜਾਣੀ ਆ, ਜਿਹੜਾ ਮਾਰਕੀਟ ਦਾ ਰੇਟ ਉਹਨਾਂ ਨੇ ਦੇ ਦੇਣਾ। ਜਿਹੜੇ ਆਂਡੇ ਆ ਜੀ, ਮੰਨ ਲਓ 900 ਆਂਡਾ ਹੁੰਦਾ ਜੀ ਰੋਜ਼ ਦਾ, ਉਹ ਮਤਲਬ ਇੱਥੇ ਹੁਣ ਆਮ ਏਰੀਏ ਦੇ ਵਿੱਚ ਫਾਰਮ ਨੇੜੇ ਹੈ ਨਹੀਂ ਗਾ ਜੀ, ਇਸ ਕਰਕੇ ਸਾਡੇ ਘਰੋਂ ਹੀ ਸਾਰੇ ਵਿਕ ਜਾਂਦੇ ਆ ਜੀ, ਕੱਲੀ ਕੱਲੀ ਟਰੇ ਬਸ ਲੋਕ ਲੈ ਜਾਂਦੇ ਜੀ। ਕਿਤੇ ਵੀ ਕੋਈ ਇਹੋ ਜਿਹੀ ਦਿੱਕਤ ਨਹੀਂ ਆਈ ਵੀ ਇਕੱਠੇ ਚੁਕਾਉਣੇ ਆ। ਪਰਚੂਨ ਦੇ ਭਾਅ 'ਚ ਵੇਚੀ ਹੈ, 10-20 ਰੁਪਏ ਟਰੇ ਮਗਰ ਆਮ ਰੇਟ ਨਾਲੋਂ ਵੱਧ ਵਿਕਦੇ ਆ ਜੀ। 80-90 ਕੁਇੰਟਲ ਸਾਲ ਦੀ ਮੱਛੀ ਨਿਕਲਦੀ ਜੀ, 8-9 ਲੱਖ ਰੁਪਈਆ ਦੀ ਆਮਦਨ ਮੱਛੀ ਦੀ ਹੈਗੀ ਜੀ। 2 ਕੁ ਲੱਖ ਦੇ ਕਰੀਬ ਇਹ ਜੋ ਪੋਲਟਰੀ ਫਾਰਮ ਤੋਂ ਬਚਦਾ ਜੀ। ਇਹ 10 ਕੁ ਲੱਖ ਦਾ ਪ੍ਰੋਜੈਕਟ ਹੈ ਜੀ ਜਿਹੜਾ ਆਮਦਨ ਵਾਲਾ ਜੀ। ਇਹ ਮੰਨ ਲਓ 2.5 ਕੁ ਕਿੱਲੇ ਜ਼ਮੀਨ ਹੈ ਜੀ, 2 ਏਕੜ ਦੇ ਵਿੱਚ ਪਾਣੀ ਹੈਗਾ ਜੀ। ਸਾਰੇ ਪ੍ਰੋਜੈਕਟ ਦੇ ਹੈ ਜੀ 5-6 ਲੱਖ ਰੁਪਈਆ ਤਾਂ ਉਦੋਂ ਇਹਦੇ ਲੱਗਿਆ ਜੀ ਪੋਲਟਰੀ ਫਾਰਮ ਤੇ ਬਣਾਉਣ ਤੇ ਜੀ, ਤੇ ਲੱਖ ਕੁ ਰੁਪਈਏ ਦਾ 50,000 ਦਾ ਤੇਲ ਜਿਵੇਂ ਹੁਣ ਪਹਿਲਾਂ ਪਹਿਲਾਂ ਬਣਾਉਣਾ, ਉਹ ਤਾਂ ਲੱਖ ਕੁ ਰੁਪਈਏ ਦਾ ਤੇਲ ਮੱਚ ਗਿਆ ਸੀਗਾ ਜੀ। ਜਦੋਂ ਹੁਣ 10 ਸਾਲਾਂ ਬਾਅਦ ਸਫਾਈ ਕਰਦੇ ਆ, ਉਦੋਂ ਤਾਂ 40-50 ਹਜ਼ਾਰ ਦੇ ਤੇਲ ਨਾਲ ਹੀ ਸਫਾਈ ਹੋ ਜਾਂਦੀ ਹੈ। ਇਹ ਤਾਂ ਮੰਨ ਲਓ ਜੀ ਇੱਕ ਪਾਸੇ ਇਹ ਪ੍ਰੋਜੈਕਟ ਹੈ, ਇੱਕ ਪਾਸੇ 12-13 ਕਿੱਲੇ ਜ਼ਮੀਨ ਹੋਵੇ ਜੀ, ਉਹਦੇ ਬਰਾਬਰ ਜਾਂਦਾ ਜੀ ਇਹਦੇ ਬਸ ਪੋਲਟਰੀ ਫਾਰਮ।